ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪ ਸਭ ਸੰਗਤਾਂ ਨੂੰ ਪਤਾ ਹੈ, ਇਸ ਵੇਲੇ ਜੋ ਪੰਜਾਬ ਦੇ ਵਿੱਚ ਤਰਾਸਦੀ ਵਾਪਰ ਰਹੀ ਹੈ, ਪਾਣੀ ਦਾ ਪ੍ਰਕੋਪ, ਪਾਣੀ ਦਾ ਬਹੁਤ ਸਾਰਾ ਏਰੀਆ ਜੋ ਪਾਣੀ ਦੇ ਪ੍ਰਭਾਵ ਥੱਲੇ ਆਏ ਹੋਏ ਨੇ, ਲੋਕਾਂ ਦਾ ਜਨਜੀਵਨ ਬਹੁਤ ਪ੍ਰਭਾਵਿਤ ਹੋ ਚੁੱਕਾ ਹੈ। ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜੋ ਪਾਣੀ ਦੇ ਵਿੱਚ ਪ੍ਰਭਾਵਿਤ ਹੋਏ ਪਰਿਵਾਰ ਨੇ ਉਹਨਾਂ ਦੀ ਸੇਵਾ ਕੀਤੀ ਜਾ ਰਹੀ ਹੈ, ਉੱਥੇ ਸ਼੍ਰੋਮਣੀ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਵੱਖ-ਵੱਖ ਯਤਨ ਕੀਤੇ ਜਾ ਰਹੇ ਨੇ। ਅੱਜ ਭਾਈ ਹਰਜੀਤ ਸਿੰਘ ਜੀ, ਭਾਈ ਜਸਦੇਵ ਸਿੰਘ ਜੀ, ਭਾਈ ਗੁਰਜੀਤ ਸਿੰਘ ਭੱਤਰ ਉਹਨਾਂ ਦੇ ਨਾਲ ਰਲ ਕੇ ਜੋ ਪਰਿਵਾਰ ਪਾਣੀ ਤੋਂ ਪ੍ਰਭਾਵਿਤ ਸੀ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਔਰ ਜੋ ਅੱਜ ਦੀ ਸੇਵਾ ਜੋ ਸਰਦਾਰ ਉਮਰਾਓ ਸਿੰਘ ਅਟਵਾਲ, ਮਾਤਾ ਜੋਗਿੰਦਰ ਸਿੰਘ ਅਟਵਾਲ ਦੇ ਪਰਿਵਾਰ ਨੂੰ ਇਹਨਾਂ ਪੀੜਤਾਂ ਦੇ ਵਾਸਤੇ ਭੇਜੀ ਗਈ, ਉਹਨਾਂ ਦੇ ਧੰਨਵਾਦ ਹੈ। ਤੇ ਇੱਕ ਮੈਂ ਦੇਖਿਆ ਜਿਹੜਾ ਮੌਜੂਦਾ ਸਮੇਂ ਦੇ ਵਿੱਚ ਇੱਕ ਗੱਲ ਕਹੀ, ਮੈਂ ਕਥਾ ਵੀ ਦੇ ਦੌਰਾਨ ਇੱਕ ਗੱਲ ਕੀਤੀ ਸੀ ਵੀ ਗੁਰੂ ਸਾਹਿਬ ਨੇ ਸਾਨੂੰ ਇੰਨਾ ਕੀ ਤੌਫੀਕ, ਇੰਨਾ ਕੁ ਬਲ ਬਖਸ਼ਿਆ, ਜਿੰਨੀਆਂ ਪੰਜਾਬ ਤੇ ਭਾਰੀ ਆਫਤਾਂ ਆਈਆਂ ਨੇ ਨਾ, ਉਹਨਾਂ ਆਫਤਾਂ ਦਾ ਸਾਹਮਣਾ ਕਰਨ ਵਾਸਤੇ ਪੰਜਾਬੀਆਂ ਨੂੰ ਓਨਾ ਹੀ ਵੱਡਾ ਜਿਗਰਾ ਬਖਸ਼ਿਸ਼ ਕੀਤਾ ਹੈ। ਸਾਰੇ ਜਥੇਬੰਦੀਆਂ ਬੜੇ ਉਤਸ਼ਾਹ ਦੇ ਨਾਲ ਇਹ ਕੰਮ ਕਰ ਰਹੀਆਂ ਨੇ। Bhai Harjit Singh ji ਜਿੱਥੇ ਧਰਮ ਪ੍ਰਚਾਰ ਦੇ ਖੇਤਰ ਵਿੱਚ ਵੱਖ-ਵੱਖ ਥਾਵਾਂ ਤੇ ਵਿਚਰਦੇ ਨੇ, ਬੱਚਿਆਂ ਦੀਆਂ ਗੁਰਮਤਿ ਦੀਆਂ ਕਲਾਸਾਂ ਸਕੂਲਾਂ ਕਾਲਜਾਂ ਦੇ ਵਿੱਚ ਕਲਾਸਾਂ ਲਾਉਂਦੇ ਨੇ, ਉੱਥੇ ਕਿਸੇ ਵੀ ਤਰ੍ਹਾਂ ਦੀ ਤਰਾਸਦੀ ਵਾਪਰਦੀ ਹੈ, ਭਾਵੇਂ ਕਰੋਨਾ ਦਾ ਸਮਾਂ ਸੀ ਜਾਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਦੇ ਪਾਣੀ ਆਏ, ਦੁਬਾਰਾ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਪਾਣੀ ਆਏ, ਉਹ ਇਸੇ ਤਰ੍ਹਾਂ ਹੀ ਵਿਚਰ ਰਹੇ ਨੇ। ਤੇ ਸੋ ਮੈਂ ਇੱਕ ਬੇਨਤੀ ਸਮੂਹ ਸੰਗਤਾਂ ਨੂੰ ਕਰਾਂਗਾ, ਅਸੀਂ ਪਾਣੀ ਉਤਰਨ ਤੋਂ ਬਾਅਦ 'ਚ ਬਹੁਤ ਵੱਡੀਆਂ ਸੇਵਾਵਾਂ ਨੇ, ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤਾ ਪੈ ਜਾਣੀ ਹੈ। ਕਿਸਾਨ ਦੇ ਵਾਸਤੇ ਸਭ ਤੋਂ ਵੱਡੀ ਮੁਸ਼ਕਲ ਹੁੰਦੀ ਹੈ ਜਦੋਂ ਇੱਕ ਫਸਲ ਮਾਰੀ ਜਾਵੇ ਔਰ ਦੂਜੀ ਫਸਲ ਨੂੰ ਬੀਜਣਾ ਬਹੁਤ ਮੁਸ਼ਕਲ ਹੁੰਦਾ ਹੈ। ਇਸ ਵਾਸਤੇ ਸਾਰਿਆਂ ਸੰਗਤਾਂ ਨੂੰ ਇੱਕ ਬੇਨਤੀ ਹੈ ਵੀ ਆਪਾਂ ਰਲ ਮਿਲ ਕਰਕੇ ਪਾਣੀ ਉਤਰਨ ਤੋਂ ਬਾਅਦ ਉਹਨਾਂ ਕਿਸਾਨਾਂ ਦੀ ਨਵੀਂ ਫਸਲ ਬੀਜਣ ਵਾਸਤੇ ਮਦਦ ਕਰਨੀ ਹੈ। ਤੇ ਇੱਕ ਸਾਰਿਆਂ ਸੰਗਤਾਂ ਨੂੰ ਇੱਕ ਮੇਰੇ ਵੱਲੋਂ ਅਰਦਾ ਬੇਨਤੀ ਹੈ ਵੀ ਆਪਾਂ ਜਿੰਨੇ ਵੀ ਸੰਗਤਾਂ ਹੈ, ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਨੇ ਜਾਂ ਸੰਗਤਾਂ ਘਰਾਂ ਦੇ ਵਿੱਚ ਨਿਤਨੇਮ ਕਰਦੀਆਂ ਨੇ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਤਿਗੁਰ ਦੇ ਚਰਨਾਂ 'ਚ ਆਪਾਂ ਰੋਜ਼ ਨਿਤਨੇਮ ਕਰਕੇ ਅਰਦਾਸ ਕਰਿਆ ਕਰੀਏ ਕਿ ਸਤਿਗੁਰੂ ਜੀ ਕਿਰਪਾ ਕਰਨ, ਜਲਦੀ ਤੋਂ ਜਲਦੀ ਇਸ ਆਫਤ ਦਾ ਨਿਪਟਾਰਾ ਕਰਨ, ਜੋ ਲੋਕਾਂ ਦਾ ਜਨਜੀਵਨ ਆਮ ਵਰਗਾ ਹੋ ਸਕੇ। ਔਰ ਜਿਹੜੀਆਂ ਜਥੇਬੰਦੀਆਂ ਵੀ ਇਹਨਾਂ ਸੇਵਾਵਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਉਹਨਾਂ ਜਥੇਬੰਦੀਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।